ਗਰਜਾ ਕਹਿੰਦਾ ਸੁਣ ਲੈ ਭਾਈ, ਮੇਰੀ ਪੱਕੀ ਹੈ ਹਮਰਾਈ। ਆਇ ਉੱਤੇ ਤਲੀ ਦੇ ਸਰੋਂ ਜਮਾਈ, ਅਸੀਂ ਖਾਰੇ ਹੱਡ ਦੇ। ਹੁੰਦੀ ਮਜਬੀ ਕੌਮ ਦਲੇਰਾਂ ਦੀ, ਦਲੇਰਾਂ ਦੀ। ਇਹ ਕਦੇ ਨਾ, ਇਹ ਕਦੇ ਨਾ ਮੈਦਾਨ ਛੱਡ ਦੇ।
ਗਰਜਾ ਸਿੰਘ ਦਾ ਮੰਨ ਲੈ ਕਹਿਣਾ, ਨਹੀਂ ਆਦਾ ਗੁਲਾਮੀ ਲੈਣਾ।
ਅਸਾਂ ਨੀ ਰੋਬ ਕਿਸੇ ਦਾ ਸਹਿਣਾ, ਅਸੀਂ ਨਹੀਂ ਦਬਾਵਾਂਗੇ। ਅਰਜਨ ਦੇਵ ਗੁਰੂ ਤੋਂ ਸੱਚੇ ਰਹਿਣਾ ਯਾਰਾ ਓਏ, ਹੱਸ ਕੇ ਹੱਸ ਕੇ ਸ਼ਹੀਦੀ ਪਾਵਾਂਗੇ।
ਓ ਲੁਕਿਆ ਨਹੀਂ ਗੁਜ਼ਾਰਾ ਹੋਣਾ, ਝੋਲੀ ਪੈਣਾ ਮੌਤ ਦੀ ਸੋਣਾ। ਆ ਬੰਦਾ ਚਾਰ ਦਿਨਾਂ ਦਾ ਪ੍ਰਾਹੁਣਾ, ਬੰਦਾ ਚਾਰ ਦਿਨਾਂ ਦਾ ਪ੍ਰਾਹੁਣਾ, ਵਹਿਮ ਤੇ ਖਿਆਲ ਕੱਢ ਦੇ। ਹੁੰਦੀ ਮਜਬੀ ਕੌਮ ਦਲੇਰਾਂ ਦੀ, ਦਲੇਰਾਂ ਦੀ। ਇਹ ਕਦੇ ਨਾ, ਇਹ ਕਦੇ ਨਾ ਮੈਦਾਨ ਛੱਡ ਦੇ।
ਓ ਕਿਤੇ ਨਾ ਹੋ
ਓ ਕਿਤੇ ਢਾਹ ਕੇ ਬਈ ਨਾ ਢੇਰੀ, ਉਹ ਤੇਰੇ ਨਾਲ ਪ੍ਰੀਤ ਹੈ ਮੇਰੀ।
ਭੋਗੀ ਸੁੱਖਾਂ 'ਚ ਉਮਰ
ਬਥੇਰੀ, ਉਹ ਫੱਕੀਆਂ ਉਡਾਵਾਂਗੇ।
ਅਰਜਨ ਦੇਵ
ਗੁਰੂ ਤੋਂ ਸੱਚੇ ਰਹਿਣਾ ਯਾਰਾ ਵੇ, ਹੱਸ ਕੇ ਸ਼ਹੀਦੀ ਪਾਵਾਂਗੇ।
ਹੱਸ ਕੇ ਹੱਸ ਕੇ
ਆ ਅੰਮ੍ਰਿਤ ਧਾਰ ਖੰਡੇ ਦਾ ਪੀਤਾ ਈ ਓ। ਹੋ ਹੋ ਅੰਮ੍ਰਿਤ ਧਾਰ ਖੰਡੇ ਦਾ ਪੀਤਾ, ਸਿੰਘ ਰਹੂ ਸਦਾ ਲਈ ਜੀਤਾ। ਸਾਨੂੰ ਅਮਰ ਗੁਰਾਂ ਨੇ ਕੀਤਾ, ਹੋਰ ਨਹੀਂ ਝੋਲੀ ਅੱਡ ਦੇ। ਹੁੰਦੀ ਮਜਬੀ ਕੌਮ ਦਲੇਰਾਂ ਦੀ, ਦਲੇਰਾਂ ਦੀ। ਇਹ ਕਦੇ ਨਾ, ਕਦੇ ਨਾ ਮੈਦਾਨ ਛੱਡ ਦੇ।
ਦੋਵਾਂ ਮਾਨ ਲਈਆਂ ਕਿਰਪਾਨਾਂ,
ਦੋਵਾਂ ਮਾਜਲੀਆਂ ਕਿਰਪਾਨਾਂ ਰੱਖੀਆਂ,
ਵੇ। ਰੱਖੀਆਂ ਤਲੀ ਦੇ ਉੱਪਰ ਡਾਨਾ,
ਤਿਆਰੀ ਖਿੱਚ ਲਈ ਐਨ
ਜਵਾਨਾ ਵੈਰੀ ਨੂੰ ਮਕਾਵਾਂਗੇ।
ਅਰਜਨ ਦੇਵ ਗੁਰੂ ਤਾਂ
ਸੱਚੇ ਰਹਿਣਾ ਯਾਰਾ ਵੇ, ਹੱਸ ਕੇ ਹੱਸ ਕੇ ਸ਼ਹੀਦੀ ਪਾਵਾਂਗੇ।
ਦੋਵੇਂ ਕਰਦੇ ਨੇ ਅਰਦਾਸੇ, ਸਾਨੂੰ ਤੇਰੇ ਤੇ ਭਰਵਾਸੇ, ਅਸੀਂ ਤਾਂ ਤੇਰੇ ਸਿਰਫ ਪਿਆਸੇ, ਕਿਤੇ ਨਹੀਂ ਝੋਲੀ ਅੱਡਦੇ। ਹੁੰਦੀ ਮਜਬੀ ਕੌਮ ਦਲੇਰਾਂ ਦੀ, ਦਲੇਰਾਂ ਦੀ, ਇਹ ਕਦੇ ਨਾ, ਇਹ ਕਦੇ ਨਾ ਮੈਦਾਨ ਛੱਡ ਦੇ।
ਓ ਮੈਨੂੰ ਕਾਤੋਂ ਮਾਰੀ ਬੋਲੀ,
ਓ ਮੈਨੂੰ ਕਾਤੋਂ ਮਾਰੀ ਬੋਲੀ ਓਏ, ਮੇਰੇ ਸੀਨੇ ਵੱਜੀ ਗੋਲੀ।
ਨਹੀਂ ਇਹ ਹਿੱਲਣ ਵਾਲੀ
ਟੋਲੀ, ਕੰਨਾਂ ਨੂੰ ਹੱਥ ਲਵਾਵਾਂਗੇ।
ਅਰਜਨ ਦੇਵ ਗੁਰੂ ਤਾਂ
ਸੱਚੇ ਰਹਿਣਾ ਯਾਰਾ ਵੇ, ਹੱਸ ਕੇ ਸ਼ਹੀਦੀ ਪਾਵਾਂਗੇ।
ਹੱਸ ਕੇ
ਓ ਸਾਡਾ ਸ਼ੇਰਾਂ ਵਾਲਾ ਬਾਣਾ ਓ, ਹੋ ਹੋ, ਸਾਡਾ ਸ਼ੇਰਾਂ ਵਾਲਾ ਬਾਣਾ, ਅਸੀਂ ਸਿੱਧੇ ਮੌਤ ਨੂੰ ਜਾਣਾ। ਅਵੈਰੀ ਤਾਈ ਦੁਸ਼ਮਣ ਤਾਈ, ਦੁਸ਼ਮਣ ਤਾਈ ਹੱਥ ਲਗਾਣਾ ਨਹੀਂ, ਭੁਜੰਗ ਖੱਡ ਦੇ। ਹੁੰਦੀ ਮਜਬੀ ਕੌਮ ਦਲੇਰਾਂ ਦੀ, ਦਲੇਰਾਂ ਦੀ, ਇਹ ਕਦੇ ਨਾ, ਇਹ ਕਦੇ ਨਾ ਮੈਦਾਨ ਛੱਡ ਦੇ।
ਕਵਿਤਾ ਦਾਨ ਮੋਹਨ ਸ਼ਾਹ
ਕਵਿਤਾ ਦਾਨ ਮੋਹਨ ਸਿਆ ਮੰਗੇ,
ਚੱਲੇ ਲਾਰ ਤੇ ਸੜਨ ਪਤੰਗੇ।
ਜਾਂਦੇ ਵੀਰ ਰਸ ਵਿੱਚ ਰੰਗੇ,
ਅਸੀਂ ਵਸੂਲ ਲਾਵਾਂਗੇ।
ਅਰਜਨ ਦੇਵ ਗੁਰੂ ਤਾਂ
ਸੱਚੇ ਰਹਿਣਾ ਯਾਰਾ ਵੇ, ਹੱਸ ਕੇ ਸ਼ਹੀਦੀ ਪਾਵਾਂਗੇ।
ਹੱਸ ਕੇ ਹੱਸ ਕੇ ਸ਼ਹੀਦੀ ਹੋ।